ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਕਰੀਬਨ 1 ਸਾਲ ਪੂਰਾ ਹੋਣ ਵਾਲਾ ਹੈ। ਪਿਛਲੇ 47 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਵੀ ਮਰਨ ਵਰਤ ਤੇ ਬੈਠੇ ਹੋਏ ਨੇ। ਅਜਿਹੇ ਦੇ ਵਿੱਚ ਕੇਂਦਰੀ ਰਾਜ ਮੰਤਰੀ ravneet bittu ਨੇ ਫਿਰ ਤੋਂ ਵਿਵਾਦਿਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਵੇਲੇ ਚਿੰਤਾਜਨਕ ਸਥਿਤੀ ਬਣੀ ਹੋਈ ਹੈ, ਜੋ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਮੈਂ ਸਾਰੇ ਮੀਡੀਆ ਨੂੰ ਜਦੋਂ ਮੰਤਰੀ ਬਣਿਆ ਸੀ ਉਦੋਂ ਹੱਥ ਜੋੜ ਕੇ ਕਿਹਾ ਸੀ ਕਿ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਕਰਾਵਾਂਗਾ, ਪਰ ਕੋਈ ਵੀ ਕਿਸਾਨ ਮੇਰੇ ਕੋਲ ਨਹੀਂ ਪਹੁੰਚਿਆ, ਨਾ ਹੀ ਉਹਨਾਂ ਨੇ ਮੇਰੇ ਤੱਕ ਕੋਈ ਗੱਲਬਾਤ ਕੀਤੀ ਹੈ। ਮੈਨੂੰ ਲੱਗਦਾ ਹੈ ਕਿ ਕਿਸਾਨਾਂ ਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈ ਜਾਂ ਫਿਰ ਕਿਸਾਨ ਮੈਨੂੰ ਉਸ ਲੈਵਲ ਦਾ ਨਹੀਂ ਸਮਝਦੇ ਕਿ ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਮੰਗਾਂ ਦਾ ਹੱਲ ਕਰਾ ਸਕਾਂ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ। ਉਹਨਾਂ ਦੀ ਮੰਗ ਪੰਜਾਬ ਦੇ ਲਈ ਨਹੀਂ ਹੈ, ਸਗੋਂ ਪੂਰੇ ਦੇਸ਼ ਦੇ ਲਈ ਹੈ। ਉਸ ਨੂੰ ਪੂਰਾ ਕਰਨਾ ਬਹੁਤ ਵੱਡੀ ਗੱਲ ਹੈ। ਪੰਜਾਬ ਲਈ ਕੋਈ ਵੀ ਮੰਗ ਹੋਵੇ ਸਰਕਾਰ ਪੂਰੀ ਕਰਨ ਦੇ ਲਈ ਤਿਆਰ ਬੈਠੀ ਹੈ। ਡੱਲੇਵਾਲ ਸਾਹਿਬ ਦੀ ਜੋ ਵੀ ਗੱਲ ਹੈ ਉਹ ਪੰਜਾਬ ਦੇ ਲਈ ਨਹੀਂ, ਸਗੋਂ ਸਾਰੇ ਦੇਸ਼ ਦੇ ਲਈ ਹੈ।
ਇੱਕ ਸ਼ੰਭੂ ਬਾਰਡਰ ਤੇ ਗੱਲ ਕਰਦੀ ਜੀ ਸਰ ਜੀ,
ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਚਿੰਤਾਜਨਕ ਜਿਹੜੀ ਸਥਿਤੀ ਹੈ ਇਸ ਵੇਲੇ ਬਣੀ ਹੋਈ। ਮੈਂ ਐਵੇਂ ਕਹਾਂ, ਮੈਂ ਤਾਂ ਬਹੁਤ ਇਹ ਚੀਜ਼ ਤੋਂ ਪਹਿਲਾਂ ਮੈਂ ਮੀਡੀਆ 'ਚ ਹੱਥ ਜੋੜ ਜੋੜ ਮੈਂ ਕਿਹਾ ਸੀ ਵੀ ਮੈਂ ਹਾਜ਼ਰ ਹਾਂ, ਤੁਸੀਂ ਇੱਕ ਵਾਰ ਮੈਨੂੰ ਦੱਸੋ ਮੈਂ ਕਿੱਥੇ ਆਵਾਂ, ਕਿੱਥੇ ਤੁਸੀਂ ਆ ਸਕਦੇ ਹੋ, ਮੈਂ ਆ ਸਕਦਾ ਵੀ ਆਪਾਂ ਗੱਲ ਕਰੀਏ, ਜਿੱਦਣ ਦਾ ਮੈਂ ਮਿਨਿਸਟਰ ਬਣਿਆ।
ਹਾਂਜੀ ਹਾਂਜੀ।
ਪਰ ਉਹ ਪਤਾ ਨਹੀਂ ਕਿਉਂ ਮੇਰੀ ਜਾਂ ਤਾਂ ਮੇਰੇ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਗਾ, ਜਾਂ ਮੇਰਾ ਉਹ ਇਹ ਸਮਝਦੇ ਨਹੀਂ ਗੇ ਵੀ ਮੇਰਾ ਕੋਈ ਕੱਦ ਆ ਜਾਂ ਸਟੇਚਰ ਆ ਮੇਰੇ ਲੈਵਲ ਤੇ ਗੱਲ ਕਰਨ ਵਾਲੀ। ਮੈਂ ਤਾਂ ਇਹੀ ਕਹਿ ਸਕਦਾ ਹਾਂ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ 6 ਮਹੀਨੇ ਪਹਿਲਾਂ ਕਿਹਾ ਸੀ ਵੀ ਆਹ ਨੌਬਤ ਆਉਣ ਦੀ ਲੋੜ ਨਹੀਂ ਭਾਈ, ਮੈਂ ਬੈਠੂੰਗਾ ਜਿੱਥੇ ਕਹੋਗੇ। ਪਰ ਉਹ ਗੱਲ ਮੇਰੀ ਹੁਣ ਮੈਂ ਹੋਰ ਕੀ ਕਵਾਂ ਹੁਣ।
ਡੱਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾਂਦੀ ਹੈਗੀ ਹੈ, ਲੇਕਿਨ ਮਸਲਾ ਕੋਈ ਹੱਲ ਨਹੀਂ ਹੋ ਰਿਹਾ ਸਾਡਾ। ਪੰਜਾਬ ਸਰਕਾਰ ਵੀ ਕੋਈ ਗੱਲ ਨਹੀਂ ਸੁਣ ਰਹੀ ਹੈਗੀ।
ਨਹੀਂ, ਪ੍ਰਮਾਤਮਾ ਦੇਖੋ, ਇਹ ਗੱਲਾਂ ਛੋਟੀਆਂ ਨਹੀਂ ਗੀਆਂ। ਉਹਨਾਂ ਦੀ ਡਿਮਾਂਡ ਪੰਜਾਬ ਲਈ ਨਹੀਂ ਗੀ, ਉਹਨਾਂ ਦੀ ਡਿਮਾਂਡ ਸਾਰੇ ਦੇਸ਼ ਲਈ ਆ। ਤੇ ਜਦੋਂ ਦੇਸ਼ ਦੀ ਡਿਮਾਂਡ ਆ ਐਡੀ ਬੜੀ, ਉਹਨੂੰ ਪੂਰਾ ਕਰਨਾ ਵੀ ਬਹੁਤ ਬੜੀ ਗੱਲ ਆ। ਪੰਜਾਬ ਲਈ ਕੋਈ ਵੀ ਡਿਮਾਂਡ ਹੋਵੇ ਸਰਕਾਰ ਪੂਰੀ ਕਰਨ ਨੂੰ ਤਿਆਰ ਬੈਠੀ ਆ। ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ ਇਲੈਕਸ਼ਨ ਤੋਂ ਪਹਿਲਾਂ, ਦੱਸੋ ਵੀ ਕਿਹੜੀਆਂ ਫਸਲਾਂ ਲਾਉਣੀਆਂ ਏ, ਉਹ ਤੇ MSP Punjab ਲਈ ਦੇਣ ਨੂੰ ਤਿਆਰ ਆ ਸੈਂਟਰ ਸਰਕਾਰ। ਪਰ ਜਿਹੜੀ ਡੱਲੇਵਾਲ ਸਾਹਿਬ ਦੀ ਇਸ ਵੇਲੇ ਗੱਲ ਆ, ਉਹ ਪੰਜਾਬ ਲਈ ਨਹੀਂ ਗੀ, ਸਾਰੇ ਦੇਸ਼ ਲਈ ਆ। ਤੇ ਸਾਰੇ ਦੇਸ਼ ਤਾਂ ਪਤਾ ਨਹੀਂ ਕਿੰਨੀਆਂ ਕੁ ਫਸਲਾਂ ਹੁੰਦੀਆਂ, ਕਿੰਨੀਆਂ ਕੀ ਹੁੰਦੀਆਂ, ਉਹਦੇ ਬਾਰੇ ਮੈਂ ਤਾਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਵੀ ਮੇਰੀ ਓਡੀ ਸੋਚ ਨਹੀਂ ਗੀ।
ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਵੀ ਬਿਆਨ ਨਹੀਂ ਦਿੱਤਾ ਹੈਗਾ ਵੀ ਕਿਸਾਨਾਂ ਦੇ ਮੁੱਦੇ ਤੇ ਉੱਪਰ ਇੱਕ ਵੀ ਬਿਆਨ ਨਹੀਂ ਦਿੱਤਾ ਅਜੇ ਤੱਕ।
ਹਾਂਜੀ,
ਫਰਵਰੀ ਦੇ ਬੈਠੇ ਆ ਜੀ ਕਿਸਾਨ।
ਦੇਖੋ ਇਹ ਪਤਾ ਕੀ ਹੋ ਗਿਆ ਇਸ ਵਾਰ ਤਾਂ ਇਹ ਯੂਨੀਅਨ ਵਾਲੇ ਜਿਹੜੇ ਆ ਉਹ ਹਜੇ ਤੱਕ ਆਪਸ ਵਿੱਚ ਵੀ, ਹੁਣ ਡੱਲੇਵਾਲ ਸਾਹਿਬ ਬੈਠੇ ਸੀ, ਸਭ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਜਦੋਂ ਇੱਕ ਬੰਦੇ ਨੇ ਫੈਸਲਾ ਕਰ ਲਿਆ ਵੀ ਮੈਂ ਭਾਈ ਮਰਨ ਵਰਤ ਤੇ ਬਹਿ ਗਿਆ, ਤੇ ਸਾਰੀਆਂ ਯੂਨੀਅਨਾਂ ਨੂੰ ਉਹਨਾਂ ਦੇ ਨਾਲ ਆ ਕੇ ਖੜੇ ਹੋਣਾ ਚਾਹੀਦਾ, ਜਿਹਦੇ ਨਾਲ ਉਹ ਤਕੜੇ ਹੋਣ। ਚਾਹੇ ਮੈਂ ਸਰਕਾਰ ਦਾ ਬਾਅਦ ਚ ਆ, ਪਹਿਲਾਂ ਮੈਂ ਪੰਜਾਬ ਦਾ ਹਾਂ। ਮੈਂ ਇਸੇ ਗੱਲੋਂ ਕਹਿੰਦਾ ਸੀ ਵੀ ਆਹ ਨੌਬਤ ਨਾ ਆਵੇ, ਆਪਾਂ ਗੱਲ ਕਰ ਲਈਏ ਬਹਿ ਕੇ। ਮੈਂ ਤਾਂ ਕਿਹਾ ਸੀ ਵੀ ਸੁਨੇਹਾ ਕੋਈ ਆਪਣੇ ਕਿਸੇ ਇੱਕ ਛੋਟੇ ਜਿਹੇ ਕੋਈ ਵਰਕਰ ਉਹਨੂੰ ਭੇਜ ਦਿਓ ਮੇਰੇ ਨਾਲ ਗੱਲ ਕਰਨ ਨੂੰ, ਪਰ ਉਹਨਾਂ ਨੇ ਮੇਰੀ ਗੱਲ ਇਹ ਨਹੀਂ ਮੰਨੀ। ਮੈਂ ਇਸ ਕਰਕੇ ਬੇਬਸ ਆਪਣੇ ਆਪ ਨੂੰ ਸਮਝ ਕੇ ਮੈਂ ਤਾਂ ਉਦੋਂ ਦਾ ਚੁੱਪ ਹਾਂ। ਅੱਜ ਤੁਹਾਡੇ ਕੋਲ ਬੈਠਾ ਆਏ ਆ, ਤੁਸੀਂ ਸਵਾਲ ਪੁੱਛ ਲਿਆ।